ਆਓ ਆਪਾਂ ਰਲ ਕੇ ਸਾਰੇ ਆਪਣਾ ਫਰਜ਼ ਨਿਭਾਈਏ ਬਈ, ਨਿੰਮ ਕਰੀਰ ਜਾਮਣ ਤੇ ਟਾਹਲੀ, ਨਿੰਮ ਕਰੀਰ ਜਾਮਣ ਤੇ ਟਾਹਲੀ ਰਲ ਕੇ ਜ਼ਰੂਰ ਲਗਾਈਏ ਬਈ, ਧਰਤੀ ਹੋਵੇ ਹਰੀਅਲ ਹਰੀਅਲ।
ਓ ਬੱਲੇ ਬੱਲੇ ਬੱਲੇ, ਓ ਬਾ ਬਈ ਬਾ ਬਈ ਬਾ ਬਈ ਬਾ।
ਹਾਂ, ਧਰਤੀ ਹੋਵੇ ਹਰੀਅਲ ਹਰੀਅਲ, ਕੁਦਰਤ ਦੇ ਜਸ ਗਾਈਏ, ਇਕਜੁੱਟ ਹੋ ਕੇ ਬਈ ਵਾਤਾਵਰਨ ਬਚਾਈਏ।
ਵਾਤਾਵਰਨ ਬਚਾਈਏ ਇਕਜੁੱਟ ਹੋ ਕੇ ਬਈ।
ਹਾਂ, ਵਾਤਾਵਰਨ ਬਚਾਈਏ ਇਕਜੁੱਟ ਹੋ ਕੇ ਬਈ।
ਓ ਵਾਤਾਵਰਨ ਬਚਾਈਏ ਇਕਜੁੱਟ ਹੋ ਕੇ ਬਈ।
ਹਾਂ, ਵਾਤਾਵਰਨ ਬਚਾਈਏ ਇਕਜੁੱਟ ਹੋ ਕੇ ਬਈ।
ਵਾਤਾਵਰਨ ਬਚਾਈਏ ਇਕਜੁੱਟ ਹੋ ਕੇ ਬਈ।
ਹਾਂ, ਮੋੜਦੇ ਜਾਣ ਦੇ।
ਏ ਹਾ ਏ ਬੱਲੇ ਏ ਤਾਂ।
ਅਸੀਂ ਆਏ ਸੀ ਅੱਜ Roundglass Foundation ਦੇ ਜੰਗਲ ਦੇ ਵਿੱਚ, ਜਿਹੜਾ Machhiwara Kham ਦੇ ਵਿੱਚ ਲਗਾਇਆ ਜਾ ਰਿਹਾ, ਅਤੇ ਜਿੰਨੇ ਵੀ ਰੁੱਖ ਸਾਰੇ ਵਿਰਾਸਤੀ ਰੁੱਖ ਆਪਣੇ ਖਤਮ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਰਹੀ ਆ ਜਿਹੜੀ ਫਾਊਂਡੇਸ਼ਨ ਆ, ਅਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ।
ਆ ਬੱਲੇ ਬੱਲੇ ਵੀ ਇੱਕ ਬੂਟਾ ਦੇ ਜਾ ਸੋਹਣਿਆ,
ਬੱਲੇ ਬੱਲੇ ਬਈ ਇੱਕ ਬੂਟਾ ਦੇ ਜਾ ਸੋਹਣਿਆ।
ਵੇ ਮੈਂ ਪਿਆਰ ਤੇਰੇ ਦੇ ਵਿੱਚ ਲਾਵਾਂ, ਇੱਕ ਬੂਟਾ ਦੇ ਜਾ ਸੋਹਣਿਆ।
ਵੇ ਮੈਂ ਪਿਆਰ ਤੇਰੇ ਦੇ ਵਿੱਚ ਲਾਉਣਾ, ਇੱਕ ਬੂਟਾ ਦੇ ਜਾ ਸੋਹਣਿਆ।